ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਨੇ, ਉਹਨਾਂ ਨੂੰ high court ਨੇ ਨੋਟਿਸ ਜਾਰੀ ਕੀਤਾ ਹੈ। ਇਮਾਨ ਸਿੰਘ ਮਾਨ ਦੀ ਪਟੀਸ਼ਨ ਦੇ ਉੱਤੇ ਅਦਾਲਤ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਤੇ 3 ਮਈ ਤੱਕ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਧਾਲੀਵਾਲ ਦੇ ਉੱਤੇ ਮਾਨਹਾਨੀ ਦੇ ਇਲਜ਼ਾਮ ਨੇ ਔਰ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਜਿਹੜੀ ਸ਼ਿਕਾਇਤ ਹੈ ਉਹ ਖਾਰਜ ਕੀਤੀ ਸੀ। ਸ਼ਿਕਾਇਤ ਖਾਰਜ ਹੋਣ ਤੇ ਇਮਾਨ ਸਿੰਘ ਮਾਨ ਨੇ ਫਿਰ high court ਦਾ ਰੁਖ ਕਰ ਲਿਆ ਤੇ high court ਦੇ ਵੱਲੋਂ ਹੁਣ ਜਿਹੜਾ ਹੈ ਨੋਟਿਸ ਜਾਰੀ ਕੀਤਾ ਗਿਆ। ਪੂਰਾ ਮਾਮਲਾ ਮੈਂ ਤੁਹਾਨੂੰ ਦੱਸ ਦਵਾਂ। ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ ਇਮਾਨ ਸਿੰਘ ਮਾਨ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਉਹਨਾਂ ਨੂੰ ਅਤੇ ਉਹਨਾਂ ਦੇ ਪਿਤਾ ਦੇ ਉੱਤੇ ਝੂਠੇ ਇਲਜ਼ਾਮ ਲਗਾਉਣ ਦਾ ਇਲਜ਼ਾਮ ਲਗਾਇਆ ਤੇ ਮਾਨਹਾਨੀ ਦਾ ਮੁਕੱਦਮਾ ਦਰਜ ਕਰਵਾਇਆ। ਦਾਖਲ ਪਟੀਸ਼ਨ ਦੇ ਵਿੱਚ ਇਮਾਨ ਸਿੰਘ ਮਾਨ ਨੇ ਕਿਹਾ ਸੀ ਕਿ ਸੀਐਮ ਅਤੇ ਮੰਤਰੀ ਨੇ ਮੋਹਾਲੀ 'ਚ ਮਾਜਰੀ ਤਹਿਸੀਲ ਦੇ ਵਿੱਚ 125 ਏਕੜ ਪੰਚਾਇਤ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੇ ਝੂਠੇ ਇਲਜ਼ਾਮ ਲਗਾਏ ਗਏ ਸੀ, ਜਦੋਂ ਕਿ ਹਕੀਕਤ ਇਹ ਹੈ ਕਿ ਉਹਨਾਂ ਦੇ ਕੋਲ ਛੋਟੀ ਵੱਡੀ ਨੰਗਲ ਪਿੰਡ ਦੇ ਵਿੱਚ, ਛੋਟੀ ਬੜੀ ਨੰਗਲ ਪਿੰਡ ਦੇ ਵਿੱਚ ਸਿਰਫ 5 ਵਿੱਘੇ ਤੇ 14 ਵਿਸਵਾ ਜ਼ਮੀਨ ਹੈ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਉਹਨਾਂ ਦੀ ਇਹ ਸ਼ਿਕਾਇਤ ਪਿਛਲੇ ਸਾਲ ਜੁਲਾਈ ਦੇ ਵਿੱਚ ਖਾਰਿਜ ਕੀਤੀ ਸੀ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਇਸ ਫੈਸਲੇ ਦੇ ਖਿਲਾਫ ਇਮਾਨ ਸਿੰਘ ਮਾਨ high court ਪਹੁੰਚੇ, ਰਿਵੀਜ਼ਨ ਪਟੀਸ਼ਨ ਇੱਕ ਦਾਖਲ ਕੀਤੀ ਤੇ ਉਸ ਦੇ ਉੱਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਨੋਟਿਸ ਜਾਰੀ ਹੋਇਆ ਤੇ ਨੋਟਿਸ ਜਾਰੀ ਹੋਇਆ ਹੈ ਕੁਲਦੀਪ ਸਿੰਘ ਧਾਲੀਵਾਲ ਨੂੰ ਔਰ ਜਵਾਬ 3 ਮਈ ਤੱਕ ਦਾਖਲ ਕਰਨ ਦੇ ਆਦੇਸ਼। ਉਮੇਸ਼ ਸ਼ਰਮਾ ਸਾਡੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਦੱਸੋ ਥੋੜਾ ਜਿਹਾ ਪੂਰਾ ਮਾਮਲਾ ਕੀ ਹੈ, ਸੀਐਮ ਨੂੰ ਨੋਟਿਸ?
ਦੇਖੋ, ਮਾਮਲਾ ਜਦੋਂ ਸੀਗਾ ਕਿ ਜਿਹੜੀ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਛੁਡਵਾਉਣ ਦੀ ਇੱਕ ਮੁਹਿੰਮ ਚੱਲੀ ਸੀ, ਤੁਹਾਨੂੰ ਯਾਦ ਹੋਣਾ, ਔਰ ਕਈ ਮੰਤਰੀ ਜਿਹੜੇ ਸੀਗੇ kuldeep dhaliwal, ਉਹ ਜਾ ਕੇ ਜ਼ਮੀਨਾਂ ਤੇ ਕਬਜ਼ੇ ਵੀ ਛੁਡਵਾਏ ਸੀਗੇ। ਤਾਂ ਇਸੇ ਕੜੀ ਵਿੱਚ ਜਿਹੜੀ ਮਾਜਰੀ ਤਹਿਸੀਲ ਹੈ, 125 ਏਕੜ ਪੰਚਾਇਤ ਭੂਮੀ ਸੀਗੀ ਜਿਹੜੇ ਉਹ ਉਹਦੇ ਉੱਤੇ ਕਲੇਮ ਕੀਤਾ ਗਿਆ ਸੀਗਾ ਕਿ ਇੱਥੇ ਅਵੈਧ ਕਬਜ਼ਾ ਹੈ, ਜਦਕਿ ਜਿਹੜੇ ਇਹ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਇਮਾਨ ਸਿੰਘ ਮਾਨ ਨੇ ਕਿਹਾ ਸੀਗਾ ਉਸ ਟਾਈਮ ਵੀ ਕਿ 5 ਵੀਘਾ ਤੇ 14 ਵਿਸਵਾ ਜ਼ਮੀਨ ਹੈ ਔਰ ਚੰਡੀਗੜ੍ਹ ਦੀ ਡਿਸਟ੍ਰਿਕਟ court ਵਿੱਚ ਇਹ ਮਾਮਲਾ ਵੀ ਗਿਆ ਸੀਗਾ ਔਰ ਉਹਨਾਂ ਦੇ ਉੱਥੇ ਖਾਰਿਜ ਹੋ ਗਈ ਸੀ ਅਪੀਲ। ਇਸੇ ਨੂੰ ਲੈ ਕੇ ਫੈਸਲੇ ਨੂੰ, ਚੰਡੀਗੜ੍ਹ ਡਿਸਟ੍ਰਿਕਟ court ਦੇ ਫੈਸਲੇ ਨੂੰ ਲੈ ਕੇ ਮਾਨ ਸਿੰਘ ਖਾਰਾ ਜਿਹੜਾ ਹੈ, ਇਮਾਨ ਸਿੰਘ ਮਾਨ ਹੈ ਜਿਹੜੇ ਨੇ, ਉਹ high court ਗਏ ਸੀ ਕਿ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਗਈ ਸੀ, ਉਸ ਤੇ ਹੀ ਨੋਟਿਸ ਹੋਇਆ ਹੈ।
ਠੀਕ ਹੈ,
ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਹ ਕਲੇਮ ਕੀਤਾ ਗਿਆ ਸੀਗਾ ਕਿ 125 ਏਕੜ ਪੰਚਾਇਤ ਹੈ, ਉਹ ਨਹੀਂ ਹੈ, ਕੇਵਲ 5 ਵੀਘਾ 4 14 ਵਿਸਵਾ ਜ਼ਮੀਨ ਸੀਗੀ। ਲੇਕਿਨ ਹੁਣ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੀ ਜਦੋਂ ਉਹਨਾਂ ਨੇ ਇੱਕ ਪਾਈ ਸੀ ਕਿ ਉੱਥੇ ਖਾਰਿਜ ਹੋਈ, ਉਸੇ ਪਟੀਸ਼ਨ, ਉਸੇ ਆਰਡਰ ਨੂੰ ਪੰਜਾਬ ਹਰਿਆਣਾ high court ਵਿੱਚ ਇਮਾਨ ਸਿੰਘ ਮਾਨ ਨੇ ਚੈਲੰਜ ਕੀਤਾ ਹੈ ਔਰ 3 ਮਈ ਤੱਕ ਜਵਾਬ ਵੀ ਦੇਣਾ ਹੋਏਗਾ ਕੁਲਦੀਪ ਸਿੰਘ ਧਾਲੀਵਾਲ ਨੂੰ ਤੇ ਸੀਐਮ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਆਦੇਸ਼ ਦਿੱਤੇ ਗਏ ਨੇ, ਨੋਟਿਸ ਜਾਰੀ ਕਰ ਦਿੱਤਾ ਗਿਆ, 3 ਮਈ ਤੱਕ ਜਵਾਬ ਦੇਣਾ ਹੋਏਗਾ।